ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ। ਇਸ ਵਿੱਚ ਲੈ ਕੇ ਆਏ ਹਾਂ ਦੋ ਉਨਾਹਠ ਗਿਆਰਾਂ ਟਰੈਕਟਰ। ਪਹਿਲਾਂ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸਾਫ਼ ਟਰੈਕਟਰ ਆ। ਉਨਾਹਠ ਗਿਆਰਾਂ H M T tractor ਆ, ਆਲ ਓਰੀਜਨਲ ਟਰੈਕਟਰ ਆ ਵੀਰੋ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਬਹੁਤ ਸੋਹਣਾ ਸਾਫ਼ ਟਰੈਕਟਰ ਆ ਵੀਰੋ, ਮਰਗਿਆਟਾਂ ਦਾ, ਬਾਡੀ ਲਾਈਨ ਦਾ ਪੂਰਾ ਸਾਫ਼ ਟਰੈਕਟਰ ਆ। ਜੇ ਮਾਡਲ ਦੀ ਗੱਲ ਕਰੀਏ, ਉੱਨੀ ਸੌ ਨੜਿਨਵੇਂ ਮਾਡਲ ਟਰੈਕਟਰ ਆ ਵੀਰੋ। ਪੰਜਾਹ ਪੈਸੇ ਟਾਇਰ ਪਏ ਨੇ ਚਾਰੇ ਟਰੈਕਟਰ ਦੇ, ਕੰਪਨੀ ਦੇ ਟਾਇਰ ਨੇ। ਏਰੀਏ ਦੀ ਗੱਲ ਕਰੀਏ, ਜਗਰਾਉਂ ਏਰੀਏ ਦੇ ਵਿੱਚ ਟਰੈਕਟਰ ਖੜਾ। ਵਾਹ ਚਲਾ ਕੇ ਤਸੱਲੀ ਕਰਕੇ ਟਰੈਕਟਰ ਵੀਰੋ ਤੁਸੀਂ ਖਰੀਦ ਸਕਦੇ ਹੋ। ਵੀਰ ਦੀ ਇੰਜਨ ਦੀ ਫੁੱਲ ਗਾਰੰਟੀ ਹੋਊਗੀ, ਗੇਅਰ ਦੀ ਫੁੱਲ ਗਾਰੰਟੀ ਹੋਊਗੀ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਸੱਤਰ ਅੱਠ ਬਹੱਤਰ ਬਾਰਾਂ ਅੱਠ ਤਰੇਹਠ ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੇ ਆਪਾਂ ਟਰੈਕਟਰ ਦੇ ਹੁਣ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਦੋ ਲੱਖ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਕੀਤੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਹੋ ਜਾਊਗਾ ਵੀਰੋ, ਇਹ ਕੋਈ ਪੱਕਾ ਰੇਟ ਨਹੀਂ, ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜਿਸ ਕਿਸੇ ਵੀਰ ਨੇ ਵੀ ਟਰੈਕਟਰ ਖਰੀਦਣਾ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨੀ। ਟਰੈਕਟਰ ਬਾਰੇ ਬਣਦੀ ਜਾਣਕਾਰੀ ਫੋਨ ਤੇ ਤੁਸੀਂ ਪੁੱਛ ਸਕਦੇ ਹੋ ਵੀਰੋ। ਬਾਕੀ ਟਰੈਕਟਰ ਤੁਸੀਂ ਤਸੱਲੀ ਕਰਕੇ ਵਾਹ ਚਲਾ ਕੇ ਖਰੀਦ ਸਕਦੇ ਹੋ। ਹੁਣ ਅੱਗੇ ਵੀਰੋ ਆਪਾਂ ਗੱਲ ਕਰੀਏ, ਉਨਾਹਠ ਗਿਆਰਾਂ ਟਰੈਕਟਰ ਇੱਕ ਹੋਰ ਵੀ ਤੁਹਾਡੇ ਵਾਸਤੇ ਵੀਰੋ, ਦੇਖ ਸਕਦੇ ਹੋ ਤੁਸੀਂ, ਦੋ ਹਜ਼ਾਰ ਇੱਕ ਮਾਡਲ ਟਰੈਕਟਰ ਆ ਵੀਰੋ। ਰੰਗ ਪੇਂਟ ਤੁਸੀਂ ਟਰੈਕਟਰ ਦਾ ਦੇਖ ਸਕਦੇ ਹੋ, ਵਧੀਆ ਸਾਫ਼ ਰੰਗ ਪੇਂਟ ਪਿਆ ਵੀਰੋ। ਬਾਕੀ ਦੀ ਜਾਣਕਾਰੀ ਵੀਰ ਨੂੰ ਫੋਨ ਕਰਕੇ ਤੁਸੀਂ ਪ੍ਰਾਪਤ ਕਰ ਸਕਦੇ ਹੋ। ਬਹੁਤ ਸੋਹਣਾ ਸਾਫ਼ ਟਰੈਕਟਰ ਆ ਵੀਰੋ, ਓਰੀਜਨਲ ਸਾਰਾ ਟਰੈਕਟਰ ਆ ਵੀਰੋ। ਇੰਜਣ ਗੇਅਰ ਦੀ ਵੀਰ ਦੀ ਫੁੱਲ ਗਾਰੰਟੀ ਹੋਊਗੀ, ਤਸੱਲੀ ਹੋਊਗੀ। ਵਾਹ ਚਲਾ ਕੇ ਤੁਸੀਂ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ ਵੀਰੋ। ਚਾਰੇ ਟਾਇਰ ਨਵੇਂ ਨੇ ਟਰੈਕਟਰ ਦੇ, ਕੰਪਨੀ ਦੇ ਟਾਇਰ ਨੇ ਵੀਰੋ, ਕੋਈ ਕਮੀ ਨਹੀਂ ਟਰੈਕਟਰ ਦੇ ਵਿੱਚ। ਲਿਫਟ ਦਾ, ਇੰਜਣ ਦਾ, ਗੇਅਰ ਦਾ ਫੁੱਲ ਓਕੇ ਆ ਵੀਰੋ ਟਰੈਕਟਰ। ਜੇ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ, ਦੁਬਾਰਾ ਫੇਰ ਤੁਹਾਨੂੰ ਮਾਡਲ ਦੱਸ ਦਿੰਨੇ ਆ ਵੀਰੋ, ਦੋ ਹਜ਼ਾਰ ਇੱਕ ਮਾਡਲ ਟਰੈਕਟਰ ਆ ਵੀਰੋ। ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਸੱਤਰ ਅੱਠ ਬਹੱਤਰ ਬਾਰਾਂ ਅੱਠ ਤਰੇਹਠ ਤੇ ਵੀਰ ਨੂੰ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਵੀਰੋ। ਦੇਖ ਸਕਦੇ ਹੋ ਬੈਕ ਸਾਈਡ ਤੋਂ ਟਰੈਕਟਰ, ਕੋਈ ਮਰਗਿਆਟ ਗਲਿਆ ਨਹੀਂ ਹੋਇਆ, ਪੂਰਾ ਸਾਫ ਸੋਹਣਾ ਟਰੈਕਟਰ ਆ ਵੀਰੋ। ਚਾਰੇ ਟਾਇਰ ਨਵੇਂ ਨੇ, ਮਗਰਲੇ ਟਾਇਰਾਂ ਤੇ ਵੇਟ ਲੱਗੇ ਹੋਏ ਨੇ, ਬੈਟਰੀ ਬਿਲਕੁਲ ਨਵੀਂ ਆ ਵੀਰੋ।
ਦੇਖ ਸਕਦੇ ਹੋ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਦੋ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ ਵੀਰੋ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ। ਇਹ ਕੋਈ ਪੱਕਾ ਰੇਟ ਨਹੀਂ। ਜੋ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਜਾਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਆਪਾਂ ਤੁਹਾਡੇ ਲਈ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਵੀਰੋ। ਵਾਜਬ ਰੇਟਾਂ ਦੇ ਵਿੱਚ ਤੁਹਾਡੇ ਲਈ ਖੇਤੀਬਾੜੀ ਸੰਦ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰੋ ਵੀਰੋ। ਸਕਰੀਨ ਤੇ ਚੱਲ ਰਹੇ ਨੰਬਰ ਤੇ ਕਿਸੇ ਪ੍ਰਕਾਰ ਦੀ ਐਡ ਲਵਾਉਣ ਵਾਸਤੇ ਵੀਰੋ, ਤੁਸੀਂ ਸਾਨੂੰ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਵੀਰੋ।